ਹੈਲੋ ਦੋਸਤੋ, ਕੀ ਹਾਲ ਹੈ? ਅੱਜ ਆਪਾਂ ਗੱਲ ਕਰਾਂਗੇ ਵੀ ਪੰਜਾਬ ਦੀਆਂ ਮੰਡੀਆਂ ਵਿੱਚ 1509 ਦਾ ਕੀ ਰੇਟ ਚੱਲ ਰਿਹਾ। ਸਭ ਤੋਂ ਪਹਿਲਾਂ ਸੁਨਾਮ ਮੰਡੀ, ਉਹਦੇ ਵਿੱਚ 2495 ਤੋਂ ਲੈ ਕੇ 2945। ਇਸ ਤੋਂ ਬਾਅਦ ਰਤੀਆ ਮੰਡੀ 3023। ਇਸ ਤੋਂ ਬਾਅਦ ਟੋਹਾਣਾ 3090। ਫਤਿਹਾਬਾਦ ਮੰਡੀ 2790 ਤੋਂ ਲੈ ਕੇ 2950। ਡੇਰਾ ਬਾਬਾ ਨਾਨਕ 2600 ਤੋਂ 2850। ਨਾਭਾ ਮੰਡੀ 2400 ਤੋਂ 2970। ਤਰਨਤਾਰਨ ਮੰਡੀ 2300 ਤੋਂ 2990। ਫਤਿਹਗੜ੍ਹ ਚੂੜੀਆਂ 2500 ਤੋਂ 2870। ਖਨੌਰੀ ਮੰਡੀ 2300 ਤੋਂ 2960। ਅੰਮ੍ਰਿਤਸਰ ਮੰਡੀ 2500 ਤੋਂ 2865। ਧੰਨਵਾਦ। ਹੈਲੋ ਦੋਸਤੋ, ਕੀ ਹਾਲ ਹੈ? ਅੱਜ ਆਪਾਂ ਗੱਲ ਕਰਾਂਗੇ ਵੀ ਪੰਜਾਬ ਦੀਆਂ ਮੰਡੀਆਂ ਵਿੱਚ 1509 ਦਾ ਕੀ ਰੇਟ ਚੱਲ ਰਿਹਾ। ਸਭ ਤੋਂ ਪਹਿਲਾਂ ਸੁਨਾਮ ਮੰਡੀ, ਉਹਦੇ ਵਿੱਚ 2495 ਤੋਂ ਲੈ ਕੇ 2945। ਇਸ ਤੋਂ ਬਾਅਦ ਰਤੀਆ ਮੰਡੀ 3023। ਇਸ ਤੋਂ ਬਾਅਦ ਟੋਹਾਣਾ 3090। ਫਤਿਹਾਬਾਦ ਮੰਡੀ 2790 ਤੋਂ ਲੈ ਕੇ 2950। ਡੇਰਾ ਬਾਬਾ ਨਾਨਕ 2600 ਤੋਂ 2850। ਨਾਭਾ ਮੰਡੀ 2400 ਤੋਂ 2970। ਤਰਨਤਾਰਨ ਮੰਡੀ 2300 ਤੋਂ 2990। ਫਤਿਹਗੜ੍ਹ ਚੂੜੀਆਂ 2500 ਤੋਂ 2870। ਖਨੌਰੀ ਮੰਡੀ 2300 ਤੋਂ 2900।